ਕਿਉਂ ਮਾਰਿਆ ਤੁਸੀਂ?
ਕਿਉਂ ਮਾਰਿਆ ਸੀ ਆਪਣੀ ਨੂੰਹ ਨੂੰ ਤੁਸੀਂ?
ਕੀ ਕਾਰਨ ਸੀ ਮਾਰਨ?
ਮਾਈਕ ਥੱਲੇ ਰੱਖੋ ਥੋੜੇ।
ਬੋਲੋ ਕੁਛ, ਬੋਲੋ, ਦੱਸੋ।
ਕੀ ਕਾਰਨ ਸੀ?
ਕੀ ਕਾਰਨ?
ਕੀ ਕਾਰਨ ਸੀ, ਕਿਉਂ ਮਾਰਿਆ ਸੀ?
ਨਹੀਂ, ਮਾਰਿਆ ਕਿਉਂ? ਉਸ ਦਿਨ ਤਾਂ ਤੁਸੀਂ ਕਹਿੰਦੇ ਵੀ ਅਸੀਂ ਲੁਟੇਰੇ।
ਹੱਥ ਲੈ ਕਰ ਥੋੜਾ ਜਿਹਾ।
ਕੀ ਕਾਰਨ ਬਣਿਆ ਮਾਰਨ ਦਾ?
ਗਲਤੀ ਹੋ ਗਈ।
ਨਹੀਂ, ਗਲਤੀ ਕਿਉਂ ਹੋਈ? ਕੋਈ ਰੀਜ਼ਨ ਤੇ ਹੋਊਗਾ ਜੀ।
ਕੋਈ ਨਹੀਂ ਰੀਜ਼ਨ।
ਤੁਹਾਡੇ ਨਾਲ ਕੋਈ ਹੋਰ ਬੰਦਾ ਵੀ ਹੈਗਾ ਸੀ?
ਨਹੀਂ।
ਕਹਿੰਦੇ ਇੱਕ ਤੀਜਾ ਬੰਦਾ ਵੀ ਹੈਗਾ ਆ।
ਕੋਈ ਨਹੀਂ, ਮੈਂ ਕੱਲੀ ਹਾਂ।
ਤੇ ਤੂੰ ਉਦੋਂ ਦੇ ਉੱਡੜ ਪੈਂਦੀ ਸਾਡੇ ਪ੍ਰੈਸ ਵਾਲਿਆਂ ਨੂੰ ਵੀ ਤੁਸੀਂ ਮਾਰਿਆ, ਤੇ ਹੁਣ ਮੁੜ ਕੇ ਕਾਂਡ ਆਪਾ ਕੀਤਾ ਲਈ ਉਹ।
ਤਰਸ ਨਹੀਂ ਆਇਆ ਫਿਰ ਉਹਦੇ ਤੇ, ਕੁੜੀ ਤੇ?
ਆਖਰ ਬੇਟੀ ਹੀ ਕਿਸੇ ਦੀ ਉਹ।
ਹੱਥ ਥੱਲੇ ਕਰ, ਥੱਲੇ।
ਵਜ੍ਹਾ ਕੀ? ਵਜ੍ਹਾ ਦੱਸੋ।
ਵਜ੍ਹਾ ਕੀ ਸੀ, ਕਿਉਂ ਮਾਰਿਆ?
ਸ਼ਰਮਾ ਜੀ, ਲੋਕਾਂ ਥੱਲੇ ਕਰੋ ਥੋੜਾ ਜਿਹਾ।
ਨਹੀਂ, ਪੂਜਾ ਕਰਦੇ ਨਹੀਂ।
ਹੋ ਗਈ। ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ, ਹੋਰ ਕੁਛ ਸਰ ਮੈਨੂੰ ਕੁਛ ਨਹੀਂ ਪਤਾ।
ਕੀ ਕਹਿੰਦੀ ਮੰਮੀ ਤੇਰੀ?
ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਛ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ, ਗਲਤੀ ਹੋ ਗਈ ਕਹਿੰਦੀ ਮੇਰੇ ਕੋਲ।
ਮਾਰਨ ਦਾ ਕਾਰਨ ਕੀ?
ਸਰ, ਮਾਰਨ ਦਾ ਕੋਈ ਕਾਰਨ ਨਹੀਂ ਕੁਛ।
ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਰੁਪਿੰਦਰ ਕੌਰ ਨੇ ਆਪਣੇ ਅ, ਪੁਲਿਸ ਪਾਸ ਐਸਐਚਓ ਤਿੱਬੜ ਦੇ ਅ, ਪਾਸ ਬਿਆਨ ਲਗਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਰਪ੍ਰੀਤ ਕੌਰ ਸਕੂਟਰੀ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਛੀਨਾ ਬੇਟ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ, ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਈਡ ਤੋਂ ਕਰੀਬ ਦੋ ਕਿਲੋਮੀਟਰ ਪਹੁੰਚੇ ਪਹਿਲਾਂ, ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜੋ ਦੌਰਾਨੇ ਝੜਪ ਜਿਹੜੀ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਉਹ ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਉਹ ਅਮਰ ਅ, ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵਿੱਚ ਡੁੱਬ ਗਈ ਸੀ, ਤੇ ਜਿਹੜੇ ਇਸ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ, ਜਿਸ ਤੇ ਮੁਕੱਦਮਾ ਨੰਬਰ ਬਾਈ ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਜੁਰਮ ਇੱਕ ਸੌ ਨੌਂ ਤਿੰਨ ਸੌ ਚਾਰ ਬੀਐਨਐਸ ਥਾਣਾ ਤਿੱਬੜ ਵਿਖੇ ਨਾਮਲੂਮ ਵਿਅਕਤੀ ਦੇ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ, ਜਦੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਅਹ, ਜਿਹੜੇ ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ, ਔਰ ਦੌਰਾਨੇ ਤਫਤੀਸ਼ ਇੱਕ ਨਵਾਂ ਅਹ, ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ, ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਹੇਲ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਔਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟ ਦਿੱਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੁੱਕ ਬਰਾਮਦ ਹੋ ਗਈ ਸੀ, ਜਿਸ ਤੇ ਇਸ ਮੁਕੱਦਮੇ ਵਿੱਚ ਜੁਰਮ ਇੱਕ ਸੌ ਤਿੰਨ ਇਕਾਹਠ ਦੋ ਬੀ ਐਨ ਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਲਾ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।